ਸਾਡੇ ਨਗਰ ਸੇਖਾ ਦਾ, ਬਾਕੀ ਬਾਹਰੋਂ ਆਏ ਨਗਰਾਂ ਦਾ, ਜੋ ਕਿ ਹਰ ਸਾਲ ਸਾਡੇ ਸਮਾਗਮ ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਮਨਾਉਂਦੇ ਹੋ। ਸਾਰੇ ਨਗਰਾਂ ਦਾ ਭਾਈ ਭਲਾ ਹੋਵੇ, ਦੁੱਧਾਂ ਪੁੱਤਾਂ ਦੀਆਂ ਦਾਤਾਂ, ਫਸਲਾਂ ਨੂੰ ਖੁਸ਼ੀਆਂ, ਸਾਰੇ ਨਗਰਾਂ ਨੂੰ ਤੰਦਰੁਸਤੀ ਦੀਆਂ ਦਾਤਾਂ। ਲਓ ਸਾਧ ਸੰਗਤ, ਦਿਓ ਧਿਆਨ। ਕਿਤੇ ਡੋਲ ਨਾ ਜਾਈਂ ਓਏ ਮਨਾ ਮੇਰਿਆ, ਕਿਤੇ ਡੋਲ ਨਾ ਜਾਈਂ ਓਏ ਮਨਾ ਮੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਘਰ ਵਿੱਚ ਆਵੇ ਜੇ ਬਿਮਾਰੀ, ਭਰੋਸਾ ਰੱਖੀਂ ਰਾਮ ਤੇ। ਤੇਰਾ ਫੁੱਲ ਜੂਗਾ ਕਾਸ਼ਟੀ ਜ਼ਰੂਰੀ, ਭਰੋਸਾ ਰੱਖੀਂ ਰਾਮ ਤੇ। ਕਿਤੇ ਘਰ ਵਿੱਚ ਆਵੇ ਜੇ ਬਿਮਾਰੀ, ਭਰੋਸਾ ਰੱਖੀਂ ਰਾਮ ਤੇ। ਤੇਰਾ ਫੁੱਲ ਜੂਗਾ ਕਾਸ਼ਟੀ ਜ਼ਰੂਰੀ, ਭਰੋਸਾ ਰੱਖੀਂ ਰਾਮ ਤੇ। ਤੂੰ ਤਾਂ ਬਿਮਾਰੀ ਦਿਆਂ ਚੱਕਰਾਂ ਨੇ ਘੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਡੋਲ ਨਾ ਜਾਈਂ ਓਏ ਮਨਾ ਮੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਘਰ ਵਿੱਚ ਆਵੇ ਜੇ ਗਰੀਬੀ, ਭਰੋਸਾ ਰੱਖੀਂ ਰਾਮ ਤੇ। ਤੇਰਾ ਫੁੱਲ ਜੂਗਾ ਕਾਸ਼ਟੀ ਜ਼ਰੂਰੀ, ਭਰੋਸਾ ਰੱਖੀਂ ਰਾਮ ਤੇ। ਕਿਤੇ ਘਰ ਵਿੱਚ ਆਵੇ ਜੇ ਗਰੀਬੀ, ਭਰੋਸਾ ਰੱਖੀਂ ਰਾਮ ਤੇ। ਤੇਰਾ ਫੁੱਲ ਜੂਗਾ ਕਾਸ਼ਟੀ ਜ਼ਰੂਰੀ, ਭਰੋਸਾ ਰੱਖੀਂ ਰਾਮ ਤੇ। ਤੂੰ ਤਾਂ ਗਰੀਬੀ ਦਿਆਂ ਚੱਕਰਾਂ ਨੇ ਘੇਰਿਆ, ਤੂੰ ਤਾਂ ਗਰੀਬੀ ਦਿਆਂ ਚੱਕਰਾਂ ਨੇ ਘੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਡੋਲ ਨਾ ਜਾਈਂ ਓਏ ਮਨਾ ਮੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਬੰਦਾ ਭੋਗ ਸੰਗ ਵਿੱਚ ਜਾਈਂ ਨਾ, ਪੁੱਠੀ ਤੈਨੂੰ ਮੱਤ ਦੇਣਗੇ। ਬਿਨਾਂ ਰਾਮ ਤੋਂ ਬਿਨਾਂ ਨੀ ਪਾਰ ਲੱਗਣਾ, ਉਹ ਪੁੱਠੀ ਤੈਨੂੰ ਮੱਤ ਦੇਣਗੇ। ਬੰਦਲਾ ਭੋਗ ਸੰਗ ਵਿੱਚ ਜਾਈਂ ਨਾ, ਪੁੱਠੀ ਤੈਨੂੰ ਮੱਤ ਦੇਣਗੇ। ਬਿਨਾਂ ਰਾਮ ਤੋਂ ਬਿਨਾਂ ਨੀ ਪਾਰ ਲੱਗਣਾ, ਉਹ ਪੁੱਠੀ ਤੈਨੂੰ ਮੱਤ ਦੇਣਗੇ। ਲੈ ਲੈ ਗੈਸ ਤੂੰ ਗੁਰਾਂ ਦੇ ਕੋਲੋਂ ਦੇ ਰਿਆ, ਲੈ ਲੈ ਗੈਸ ਤੂੰ ਗੁਰਾਂ ਦੇ ਕੋਲੋਂ ਦੇ ਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਡੋਲ ਨਾ ਜਾਈਂ ਓਏ ਮਨਾ ਮੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਮਾਇਆ ਦੇ ਉਛਾਲ ਤੈਨੂੰ ਆਉਣਗੇ, ਦਿਲੋਂ ਨਾ ਭੁਲਾਈਂ ਰੱਬ ਨੂੰ।
ਉਹ ਤਾਂ ਦੁੱਖਾਂ ਦੀ ਨਦੀ ਦੇ ਵਿੱਚ ਪਾਉਣਗੇ, ਤੂੰ ਦਿਲੋਂ ਨਾ ਭੁਲਾਈ ਰਾਮ ਨੂੰ। ਕਿਤੇ ਮਾਇਆ ਦੇ ਉਸਾਲੇ ਤੈਨੂੰ ਆਉਣਗੇ, ਦਿਲੋਂ ਨਾ ਭੁਲਾਈ ਰਾਮ ਨੂੰ। ਉਹ ਤਾਂ ਦੁੱਖਾਂ ਦੀ ਨਦੀ ਦੇ ਵਿੱਚ ਪਾਉਣਗੇ, ਤੂੰ ਦਿਲੋਂ ਨਾ ਭੁਲਾਈ ਰਾਮ ਨੂੰ। ਤੂੰ ਤਾਂ ਕੱਟ ਦੇਗਾ ਪੁਰਸੂ ਖੀਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਡੋਲ ਨਾ ਜਾਈ ਓਏ ਮਨਾ ਮੇਰਿਆ, ਦੁੱਖਾਂ ਦੀ ਤੈਨੂੰ ਪੈਣੇ ਮਾਮਲੇ। ਗੁਰੂ ਦੱਸਦੇ ਟਿਕਾਣਾ ਸੱਚੇ ਰੱਬ ਦਾ, ਸੁਣ ਮੇਰੀ ਗੱਲ ਬੰਦਿਆ। ਰੱਬ ਸੇਵਾ ਤੇ ਨਾਮ ਜਪ, ਮਿਲਦਾ ਅਕਲ ਨਾਲ ਸੋਚ ਬੰਦਿਆ। ਗੁਰੂ ਦੱਸਦੇ ਟਿਕਾਣਾ ਸੱਚੇ ਰੱਬ ਦਾ, ਸੁਣ ਮੇਰੀ ਗੱਲ ਬੰਦਿਆ। ਰੱਬ ਸੇਵਾ ਤੇ ਨਾਮ ਜਪ, ਮਿਲਦਾ ਅਕਲ ਨਾਲ ਸੋਚ ਬੰਦਿਆ। ਤੂੰ ਤਾਂ ਪੁੱਟਿਆ ਉਹ ਚੱਕਰਾਂ ਨੇ ਘੇਰਿਆ, ਤੂੰ ਤਾਂ ਪੁੱਟਿਆ ਉਹ ਚੱਕਰਾਂ ਨੇ ਘੇਰਿਆ, ਦੁੱਖਾਂ ਦੇ ਤੈਨੂੰ ਪੈਣ ਮਾਮਲੇ। ਕਿਤੇ ਡੋਲ ਨਾ ਜਾਈ ਓਏ ਮਨਾ ਮੇਰਾ, ਦੁੱਖਾਂ ਦੇ ਤੈਨੂੰ ਪੈਣ ਮਾਮਲੇ, ਦੁੱਖਾਂ ਦੇ ਤੈਨੂੰ ਪੈਣੇ ਮਾਮਲੇ। ਧੰਨਵਾਦ ਭਾਈ ਜੀ ਨੇ ਸੰਗਤ ਨੇ ਦਾਸ ਨੂੰ ਮਾਣ ਭੇਜਿਆ ਔਰ ਨੇ ਗੁਰੂ ਘਰਾਂ ਨੂੰ ਮਾਣ ਭੇਜਿਆ। ਧੰਨਵਾਦ ਭਾਈ, ਸਾਰੇ ਨਗਰ ਦਾ ਭਲਾ ਹੋਵੇ। ਬਾਕੀ ਕਿਸੇ ਇਨਸਾਨ ਦੇ ਖਿਲਾਫ ਬੋਲਿਆ ਸੰਗਤ ਦਾ ਸੰਜੋਗ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।